ਬਰਾਤ ਤੋਂ ਦੋ ਘੰਟੇ ਪਹਿਲਾਂ ਜਿੱਥੇ ਢੋਲ ਵੱਜਣੇ ਸੀ, ਭੰਗੜੇ ਹੋਣੇ ਸੀਗੇ, ਸ਼ਰਨਾਈਆਂ ਵੱਜਣੀਆਂ ਸੀਗੀਆਂ, ਉਸ ਘਰੇ ਕਿਵੇਂ ਸੱਥਰ ਵਿਛ ਜਾਂਦੇ ਆ। ਵੱਧਦੇ ਆਪਾਂ ਅੱਜ ਦੀ video ਵੱਲ। ਇਹ ਘਟਨਾ ਦੋਸਤੋ pakistan okara ਦੀ ਹੈ, ਜਿੱਥੇ ਇੱਕ ਪਰਿਵਾਰ ਵਿੱਚ ਮਾਂ-ਬਾਪ ਦੇ ਨਾਲ ਇੱਕ ਉਹਨਾਂ ਦਾ ਇਕਲੌਤਾ ਮੁੰਡਾ ਹੁੰਦਾ ਜਿਹਨੂੰ ਉਹ ਬਹੁਤ ਜ਼ਿਆਦਾ ਪਿਆਰ ਕਰਦੇ ਹੁੰਦੇ ਆ। ਇਕਲੌਤਾ ਹੋਣ ਕਰਕੇ ਉਹ ਚਾਹੁੰਦੇ ਹੁੰਦੇ ਆ ਵੀ ਆਪਦੇ ਮੁੰਡੇ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕਰਨ। ਤੇ ਉਹਦੀ ਇੱਕ ਭੂਆ ਹੁੰਦੀ ਹੈ, ਤੇ ਉਹਦੀ ਭੂਆ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਭਾਵੇਂ ਇੰਡੀਆ ਤੇ ਭਾਵੇਂ pakistan ਆ, ਬੁੜੀਆਂ ਦੇ ਵਿੱਚ ਮਾੜਾ ਮੋਟਾ ਚੱਲਦੇ ਰਹਿੰਦਾ, ਹਲਕੀ ਮਾੜੀ ਮੋਟੀ ਲੜਾਈ ਚੱਲਦੀ ਰਹਿੰਦੀ ਹੈ। ਤੇ ਉਹਦਾ ਜੀ ਵਿਆਹ ਰੱਖ ਦਿੱਤਾ ਜਾਂਦਾ ਹੈ। ਤੇ ਜਦੋਂ ਵਿਆਹ ਰੱਖ ਦਿੱਤਾ ਜਾਂਦਾ ਵੀ ਸਾਰੇ ਤਰੀਕ ਤਰੂਕ ਬੰਨ੍ਹ ਲਈ, ਕਾਰਡ ਬਣਾਏ ਜਾਂਦੇ ਆ। ਤੇ ਚਲੋ ਜਿਵੇਂ ਰਿਸ਼ਤੇਦਾਰਾਂ ਨੂੰ ਵਾਰੀ ਆਉਂਦੀ ਹੈ ਤਾਂ ਮੁੰਡੇ ਦਾ ਫਾਦਰ ਸਾਹਿਬ ਆਂਹਦਾ ਅੱਗੇ ਵੀ ਚੱਲ ਵੀ ਤੇਰੀ ਭੂਆ ਨੂੰ ਵੀ ਕਾਰਡ ਦੇ ਅੱਗੇ। ਚਲੋ ਜੀ ਭੂਆ ਨੂੰ ਕਾਰਡ ਦੇਣ ਜਾਂਦੇ ਆ ਸਾਰਾ ਪਰਿਵਾਰ, ਤੇ ਉਹ ਲੜਨ ਲੱਗ ਜਾਂਦੀ ਹੈ, ਮੈਨੂੰ ਵੀ ਤਰੀਕ ਪੁੱਛ ਕੇ ਨਹੀਂ ਰੱਖੀ, ਮੈਂ ਇਕਲੌਤੀ ਹੈਗੀ ਆ ਭੂਆ ਤੇਰੀ, ਤੇ ਮੈਨੂੰ ਸਾਰਾ ਕੁਝ ਪੁੱਛ ਕੇ ਕਰਨਾ ਸੀਗਾ। ਚਲੋ ਮਨਾ ਲੈਂਦੇ ਆ। ਤੇ ਉਹਨਾਂ ਦੇ ਜਿਵੇਂ ਫੰਕਸ਼ਨ ਹੁੰਦਾ ਆਪਣੇ ਵਟਣਾ ਹੁੰਦਾ ਜਾਂ ਮਹਿੰਦੀ ਹੁੰਦੀ, ਉਵੇਂ ਉਸ ਫੰਕਸ਼ਨ 'ਤੇ ਉਹਨੂੰ ਬੁਲਾਇਆ ਜਾਂਦਾ ਵਿਆਹ ਤੋਂ ਪਹਿਲਾਂ। ਉਹ ਉੱਥੇ ਆਉਂਦੀ ਹੈ ਤੇ ਫੰਕਸ਼ਨ ਹੁੰਦਾ ਸਾਰਾ ਕੁਛ ਤੇ ਵਾਪਸ ਚਲੀ ਜਾਂਦੀ ਹੈ। ਉਸ ਤੋਂ ਬਾਅਦ ਜੀ ਉਹ ਫਿਰ ਮੁੰਡੇ ਨੂੰ ਫੋਨ ਕਰਦੀ ਹੈ ਬਰਾਤ ਵਾਲੇ ਦਿਨ, ਬਰਾਤ ਤੋਂ ਕੋਈ ਦੋ ਤਿੰਨ ਘੰਟੇ ਪਹਿਲਾਂ, ਵੀ ਭਾਈ ਮੈਂ ਤੇਰੀ ਬਰਾਤ 'ਤੇ ਨਹੀਂ ਆਉਂਦੀ। ਉਹ ਕਹਿੰਦਾ ਵੀ ਭੂਆ ਕੀ ਗੱਲ ਹੋ ਗਈ, ਬਰਾਤ 'ਤੇ ਕਾਹਤੋਂ ਨਹੀਂ ਆਉਂਦੀ? ਉਹ ਕਹਿੰਦੀ ਜਦੋਂ ਮੈਂ ਤੁਹਾਡੇ ਪਹਿਲਾਂ ਆਈ ਸੀ ਉਦੋਂ ਤੇਰੀ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਬੁਲਾਇਆ ਨੀਗਾ ਤੇ ਮੇਰੇ ਨੂੰ ਇੱਜ਼ਤ ਨਹੀਂ ਦਿੱਤੀ, ਆਪ ਜਿਹੜੇ ਰਿਸ਼ਤੇਦਾਰ ਆ ਮੈਨੂੰ ਉਹਨਾਂ ਨਾਲ ਮਿਲਾਇਆ ਨੀਗਾ। ਤੇ ਉਹ ਕਹਿੰਦਾ ਕੋਈ ਨਹੀਂ ਭੂਆ ਮੈਂ ਆਉਣਾ ਤੈਨੂੰ ਮਨਾਉਣ। ਤੇ ਗੱਲ ਆਏ ਆ ਵੀ ਜਿਹੜਾ ਇਹ ਮੁੰਡਾ ਇਹ ਨਾ ਸਿਆਣਾ ਮੁੰਡਾ ਹੁੰਦਾ, ਇਹ ਚਾਹੁੰਦਾ ਹੁੰਦਾ ਵੀ ਰਿਸ਼ਤਾ ਕੋਈ ਵੀ ਖਰਾਬ ਨਾ ਹੋਵੇ। ਜਿਹੜੀ ਗੱਲ ਇਹਦੀ ਭੂਆ ਕਰ ਦਿੰਦੀ ਵੀ ਮਾਂ ਨੂੰ ਸਮਝਾਈ, ਉਹ ਮੰਮੀ ਕੋਲ ਨਹੀਂ ਕਰਦਾ। ਜਿਹੜੀ ਮੰਮੀ ਕਰਨ ਦੀ ਤੇਰੀ ਭੂਆ ਨੂੰ ਸਮਝਾਈ, ਉਹ ਉਹਦੇ ਕੋਲ ਨਹੀਂ ਕਰਦਾ ਸੀ। ਉੱਥੋਂ ਗੱਲ ਸੁਣ ਕੇ ਉੱਥੇ ਹੀ ਛੱਡ ਦਿੰਦਾ ਹੁੰਦਾ ਸੀਗਾ। ਉਹਨੂੰ ਐਂ ਸੀ ਵੀ ਰਿਸ਼ਤਿਆਂ 'ਚ ਫਰਕ ਪੈਂਦਾ, ਕਿਉਂ ਦੱਸਣਾ ਕਿਸੇ ਨੂੰ, ਵੀ ਇਹ ਤਾਂ ਲੜਾਈਆਂ ਚੱਲਦੀਆਂ ਰਹਿੰਦੀਆਂ ਪਰਿਵਾਰਾਂ 'ਚ, ਕੋਈ ਵੱਡੀ ਗੱਲ ਨਹੀਂ। ਚਲੋ ਜੀ ਉਹਦੀ ਮੰਮੀ ਕੋਲ ਜਾਂਦਾ ਤੇ ਮੰਮੀ ਨੂੰ ਕਹਿੰਦਾ ਵੀ ਐਂ ਕਰਕੇ ਵੀ ਭੂਆ ਗੁੱਸੇ ਹੋ ਗਈ ਤੇ ਬਰਾਤ ਅੱਜ ਆਪਾਂ ਲੈ ਕੇ ਜਾਣੀ ਹੈ ਤੇ ਮੈਂ ਭਾਈ ਲੈਣ ਜਾਂਦਾ ਭੂਆ ਨੂੰ। ਉਹਦੀ ਮੰਮੀ ਬਹੁਤ ਰੋਕਦੀ ਹੈ ਵੀ ਭਾਈ ਤੇਰਾ ਵਿਆਹ ਰੱਖ ਰੱਖਿਆ ਤੂੰ ਨਾ ਜਾ, ਵੀ ਹੁਣ ਚੰਗਾ ਨਹੀਂ ਹੁੰਦਾ ਇਹ ਜਾਣਾ। ਫਿਰ ਉਹ ਫਾਦਰ ਸਾਹਿਬ ਕੋਲ ਜਾਂਦਾ, ਉਹਨੂੰ ਵੀ ਦੱਸਦਾ, ਉਹ ਕਹਿੰਦਾ ਨਾ ਜਾ ਭਾਈ ਤੂੰ ਰਹਿਣ ਦੇ, ਮੈਂ ਜਾ ਆਉਣਾ, ਮੈਂ ਮਨਾ ਲੈਣਾ, ਮੇਰੇ ਆਖੇ ਵੀ ਆ ਜਾਊਗੀ। ਉਹ ਕਹਿੰਦਾ ਨਹੀਂ ਨਹੀਂ ਮੈਨੂੰ ਜਾਣ ਦੇ, ਮੈਂ ਮਨਾ ਕੇ ਲਿਆਉਣਾ ਭੂਆ ਨੂੰ। ਤੇ ਉੱਥੋਂ ਕੋਈ ਘੰਟੇ ਦਾ ਰਸਤਾ ਹੁੰਦਾ ਉਹਦਾ, ਤੇ ਉਹ ਮੋਟਰਸਾਈਕਲ ਲੈ ਜਾਂਦਾ।
ਤੇ ਲਾ ਲਓ ਸਾਹਿਬ ਵੀ ਤਿੰਨ ਕੁ ਵਜੇ ਉਹ ਘਰੋਂ ਨਿਕਲਦਾ ਹੈ। ਇਹਨਾਂ ਦੇ ਨਾ ਮਤਲਬ pakistan ਦੇ ਵਿੱਚ ਜਿਹੜੀ ਬਰਾਤ ਹੁੰਦੀ ਰਾਤ ਨੂੰ ਜਾਂਦੀ ਹੁੰਦੀ ਹੈ, ਤੇ ਤਿੰਨ ਕੁ ਵਜੇ ਉਹ ਨਿਕਲਦਾ ਉੱਥੋਂ, ਚਾਰ ਕੁ ਵਜੇ ਦੇ ਲਾਗੇ ਤਾਗੇ ਉਹ ਮੁੰਡੇ ਦੇ ਫਾਦਰ ਸਾਹਿਬ ਨੂੰ ਫੋਨ ਆਉਂਦਾ ਉਸੇ ਮੁੰਡੇ ਦੇ ਨੰਬਰ ਤੋਂ, ਆਪਦੇ ਮੁੰਡੇ ਦੇ ਨੰਬਰ ਤੋਂ ਫੋਨ ਆਉਂਦਾ। ਤੇ ਉਹ ਕਹਿੰਦਾ ਵੀ ਹਾਂ ਪੁੱਤ ਦੱਸ। ਪੁਲਿਸ ਵਾਲਾ ਬੋਲਦਾ ਅੱਗੋਂ ਵੀ ਭਾਈ ਤੁਹਾਡਾ ਮੁੰਡਾ ਹੁਣ ਦੁਨੀਆ ਤੇ ਰਿਹਾ ਨਹੀਂਗਾ। ਇਹ ਸੁਣ ਕੇ ਜਿਹੜਾ ਉਹਦਾ ਬਾਪ ਹੈਰਾਨ ਰਹਿ ਜਾਂਦਾ। ਉਹ ਕਹਿੰਦਾ ਯਾਰ ਤੂੰ ਕਿਉਂ ਮੇਰੇ ਨਾਲ ਮਜ਼ਾਕ ਕਰਦਾ, ਵੀ ਅੱਜ ਤਾਂ ਉਹਦਾ ਵਿਆਹ, ਅੱਜ ਤਾਂ ਬਰਾਤ ਜਾਣੀ ਹੈ, ਇਹ ਕਿਵੇਂ ਹੋ ਗਿਆ, ਚੰਗਾ ਭਲਾ ਘਰੋਂ ਗਿਆ। ਉਹ ਕਹਿੰਦੇ ਨਹੀਂ ਜੀ ਮੈਂ ਫਲਾਨੇ ਥਾਣੇ 'ਚੋਂ ਬੋਲਦਾ, ਤੁਸੀਂ ਥਾਣੇ 'ਚ ਆਓ ਤੇ ਆ ਕੇ ਵੇਖ ਲਓ। ਸਾਰਿਆਂ ਦੀ ਭਾਅ ਦੀ ਬਣ ਜਾਂਦੀ ਹੈ। ਤੁਸੀਂ ਵੇਖੋ ਜਿਹੜੇ ਘਰੇ ਤਾਂ ਹੁਣ ਵਿਆਹ ਹੋਣਾ ਸੀ, ਹੋਰ ਦੋ ਘੰਟੇ ਤਾਈਂ ਖੁਸ਼ੀ ਦਾ ਮਾਹੌਲ ਸੀ, ਇਕੱਲਾ ਇਕੱਲਾ ਮੁੰਡਾ ਸੀਗਾ, ਉਸ ਘਰੇ ਇਹ ਕੁਛ ਹੋ ਜੇ। ਚਲੋ ਜੀ ਉਹ ਜਾਂਦੇ ਆ ਤੇ ਥਾਣੇ ਥਾਣੇ ਜਾ ਕੇ ਜਦੋਂ ਪੁੱਛ ਦੱਸ ਕਰਦੇ ਆ ਸਾਰੀ ਵੀ ਕਹਾਣੀ ਕੀ ਬਣੀ, ਇਹ ਕਿਵੇਂ ਹੋਇਆ, ਵੀ ਸਾਡੇ ਮੁੰਡੇ ਨੂੰ ਕਿਹਨੇ ਗੱਡੀ ਚੜ੍ਹਾਤਾ ਜਾਂ ਕੀ ਕਾਰਨ ਬਣਿਆ। ਤਾਂ ਮੁੜ ਕੇ ਪਤਾ ਲੱਗਦਾ ਵੀ ਜਦੋਂ ਉਹ ਮੋਟਰਸਾਈਕਲ ਤੇ ਆ ਰਿਹਾ ਸੀ, ਕੋਈ ਟਰੱਕ ਵਾਲਿਆਂ ਨੂੰ ਫੇਟ ਮਾਰ ਗਿਆ ਤੇ ਉਹ ਦੁਨੀਆ ਤੋਂ ਚਲਾ ਗਿਆ। ਤੇ ਹੁਣ ਤੁਸੀਂ ਵੇਖੋ ਵੀ ਉਹਦਾ ਪਿਓ ਦਾ ਤਾਂ ਬਹੁਤ ਬੁਰਾ ਹਾਲ, ਮਾਂ ਦਾ ਵੀ ਬੁਰਾ ਹਾਲ ਹੋਊਗਾ। ਤੇ ਗੱਲ ਕੀ ਸੀ? ਗੱਲ ਸਿਰਫ ਇੱਕ ਲੜਾਈ, ਉਹ ਵੀ ਜਿਵੇਂ ਆਪਣੇ ਹੁੰਦੀ ਹੈ ਬੁੜੀਆਂ 'ਚ। ਗੱਲ ਮੇਰੇ ਕਹਿਣ ਦਾ ਮਤਲਬ ਆਈ ਹੈ ਵੀ ਚਲੋ ਲੜਾਈਆਂ ਆਪਣੀਆਂ ਚੱਲਦੀਆਂ ਰਹਿੰਦੀਆਂ ਘਰਾਂ ਦੇ ਵਿੱਚ, ਪਰ ਜਿਹੜੇ ਗਿਲੇ ਸ਼ਿਕਵੇ ਆ ਨਾ, ਆਪਾਂ ਨੂੰ ਇਹ ਐਂ ਨਹੀਂ ਚਾਹੀਦਾ ਵੀ ਆਪਾਂ ਕਿਸੇ ਦੇ ਤਿਉਹਾਰ ਆ, ਖੁਸ਼ੀ ਦੇ ਮੌਕੇ ਆਪਾਂ ਉਹ ਜ਼ਾਹਿਰ ਕਰੀਏ। ਕੋਈ ਨਹੀਂ ਅੱਗੇ ਪਿੱਛੇ ਲੜ ਲਓ, ਸਾਰੀ ਦੁਨੀਆ ਪਈ ਹੈ। ਜੇ ਉਹਦੀ ਭੂਆ ਨਾ ਲੜਦੀ, ਨਾ ਗੁੱਸਾ ਦਿਖਾਉਂਦੀ, ਜਾਂ ਉਹਦੀ ਮੰਮੀ ਵੀ ਠੰਡੀ ਰਹਿੰਦੀ, ਤਾਂ ਹੋ ਸਕਦਾ ਉਹ ਵਿਚਾਰਾ ਅੱਜ ਆਪਦੀ ਬਰਾਤ ਲੈ ਕੇ ਜਾਂਦਾ। ਹੁਣ ਤੁਸੀਂ ਵੇਖ ਲਓ ਵੀ ਕਿਹੋ ਜਿਹੇ ਰਿਸ਼ਤੇ ਹੋਏ ਪਏ ਆ, ਤੇ ਮਾੜੀ ਮਾੜੀ ਗੱਲ ਤੇ ਐਡੀਆਂ ਐਡੀਆਂ ਵੱਡੀਆਂ ਲੜਾਈਆਂ ਹੋ ਜਾਂਦੀਆਂ, ਤੇ ਜਿਹਦੇ ਕਰਕੇ ਉਹ ਵਾਪਸ ਚੀਜ਼ ਨਹੀਂ ਆਉਂਦੀ। ਹੁਣ ਤੁਸੀਂ ਵੇਖ ਲਓ ਵੀ ਨਾ ਤਾਂ ਮੁੰਡੇ ਨੇ ਵਾਪਸ ਆਉਣਾ, ਹੁਣ ਉਹਦੀ ਭੂਆ ਤੇ ਮਾਂ ਜਿੰਨਾ ਮਰਜ਼ੀ ਲੜ ਦੇਣ, ਕੱਲਾ ਕੱਲਾ ਮੁੰਡਾ ਹੀ ਵਿਚਾਰਾ। ਤਾਂ ਕਰਕੇ ਰਿਸ਼ਤਿਆਂ ਦੀ ਕਦਰ ਕਰੋ, ਲੜਾਈਆਂ ਲੜੂਈਆਂ ਛੱਡੋ, ਛੋਟੀ ਜ਼ਿੰਦਗੀ ਹੈ, ਬੰਦੇ ਦਾ ਇੱਕ ਮਿੰਟ ਦਾ ਭਰੋਸਾ ਨਹੀਂ। ਮਿਲਦੇ ਆ ਕਿਸੇ ਦਿਨ ਹੋਰ video ਨਾਲ, ਰੱਬ ਰਾਖਾ।